ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਭੈਣੋ, ਅੱਜ ਵਾਲੀ ਵੀਡੀਓ ਬਹੁਤ ਵਧੀਆ ਆ। ਜਿਵੇਂ ਕਿ ਸਰਦੀਆਂ ਦੇ ਵਿੱਚ ਕੱਪੜੇ ਜਿਹੜੇ ਆ ਉਹ ਬਹੁਤ ਜ਼ਿਆਦਾ ਖਰਾਬ ਹੋ ਜਾਂਦੇ ਆ। ਖਾਸ ਕਰਕੇ ਸਾਡੇ ਕੋਲ ਨਾ ਬਲੈਕ ਸਵੈਟਰ, ਕੋਟੀਆਂ ਹਨਾ, ਜੈਕਟਾਂ ਤੇ ਹੁੱਡੀਜ਼ ਤੇ ਇਨਰ ਬਹੁਤ ਹੁੰਦੇ ਆ। ਬਲੈਕ ਕਲਰ ਦੇ ਨਾ, ਕਾਲੇ ਰੰਗ ਦੇ ਬਹੁਤ ਜ਼ਿਆਦਾ ਕੱਪੜੇ ਹੁੰਦੇ ਆ ਸਿਆਲ ਦੇ ਵਿੱਚ। ਤੇ ਪਰ ਇੱਕ ਚੀਜ਼ ਨੋਟ ਕੀਤੀ ਹੋਣੀ ਆ ਕਿ ਜਿਹੜੇ ਕੱਪੜੇ ਬਲੈਕ ਆ, ਜਿਵੇਂ ਨਵੀਂ ਹੀ ਇਨਰ ਆ ਤੇ ਆ ਦੇਖੋ ਹਾਈ ਨੈਕ ਨਵੀਂ ਆ, ਤੇ ਪਰ ਨਾ ਇਹ ਦੋ ਚਾਰ ਵਾਰੀ ਪਾਉਣ ਦੇ ਨਾਲ ਇੱਕਦਮ ਧੁੰਦਲੀ ਧੁੰਦਲੀ ਜਿਹਾ, ਵਾਈਟ ਵਾਈਟ ਜਿਹਾ ਤੁਸੀਂ ਦੇਖ ਸਕਦੇ ਆ ਲਾਗੋਂ। ਦੇਖੋ ਜੀ, ਮੈਂ ਲਾਗੋਂ ਕਰਕੇ ਦਿਖਾਉਂਦੀ ਆ, ਦੇਖੋ ਨਜ਼ਰ ਆ ਰਿਹਾ ਹੋਣਾ। ਇਹ ਬੋਰ ਵੀ ਨਹੀਂ ਆ ਜੀ, ਤੇ ਪਤਾ ਹੀ ਨਹੀਂ ਕੀ ਚਿਪਕ ਜਿਹਾ ਜਾਂਦਾ ਆ ਵਾਈਟ ਵਾਈਟ, ਤਾਂ ਗੰਦਾ ਗੰਦਾ ਲੱਗਦਾ, ਇੱਦਾਂ ਲੱਗਦਾ ਹੀ ਨਹੀਂ ਕਿ ਅਸੀਂ ਕੱਪੜਾ ਨਵਾਂ ਪਾਇਆ ਹੋਇਆ। ਤੇ ਇਹ ਹਾਲੇ ਬਿਲਕੁਲ ਨਵੀਂ ਆ, ਐਸ ਸਰਦੀ ਸਟਾਰਟ ਕੀਤੀ ਪਾਣੀ ਤੇ ਦੇਖੋ ਕਿਸ ਤਰ੍ਹਾਂ ਦੀ ਇਹ ਹੋ ਵੀ ਗਈ ਆ। ਇੱਕਦਮ ਹੀ ਖਰਾਬ ਖਰਾਬ ਜਿਹੀ ਲੱਗਦੀ ਆ ਤੇ ਫਿਰ ਦਿਲ ਨਹੀਂ ਕਰਦਾ ਹੈਗਾ ਪਾਉਣ ਨੂੰ, ਹਨਾ। ਤੇ ਅੱਜ ਮੈਂ ਤੁਹਾਨੂੰ ਨਾ ਬਹੁਤ ਸੌਖੀ ਟ੍ਰਿਕ ਦੱਸੂੰਗੀ, ਜਿਵੇਂ ਇਵੇਂ ਤੁਹਾਡੇ ਕੱਪੜੇ ਪੁਰਾਣੇ ਪੁਰਾਣੇ ਜਿਹੇ ਲੱਗਣ ਲੱਗ ਜਾਣ, ਖਾਸ ਕਰਕੇ ਕਾਲੇ ਰੰਗ ਦੇ, ਇੱਕਦਮ ਨਵੇਂ ਲੱਗਣਗੇ ਤੇ ਐਂ ਲੱਗਣਾ ਜਿਵੇਂ ਨਾ ਜੇ ਤੁਸੀਂ 2-3 ਸਾਲ ਪੁਰਾਣੀ ਕੋਟੀ ਵੀ ਇਸ ਟ੍ਰਿਕ ਦੇ ਨਾਲ ਵਾਸ਼ ਕਰੋਗੇ ਨਾ, ਤੇ ਐਂ ਲੱਗੂਗਾ ਕਿ ਜਿਵੇਂ ਤੁਸੀਂ ਨਵੀਂ ਬਾਜ਼ਾਰੋਂ ਲੈ ਕੇ ਆਏ ਸੀ। ਤੇ ਪਲੀਜ਼ ਭੈਣੋ, ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਨੂੰ ਪੂਰਾ ਵਾਚ ਕਰਿਓ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੇਰੇ ਚੈਨਲ ਤੇ ਆਏ। ਜਿਹੜੇ ਭੈਣ ਭਰਾ ਮੇਰੇ ਚੈਨਲ ਤੇ ਡੇਲੀ ਆਉਂਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿਹੜੇ ਪਹਿਲੀ ਵਾਰ ਆਏ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਜੀ। ਤੇ ਜਿਹੜੇ ਪਹਿਲੀ ਵਾਰ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਠੀਕ ਹੈ ਜੀ, ਕਰਦੇ ਹਾਂ ਜੀ ਵੀਡੀਓ ਸਟਾਰਟ। ਹਾਂਜੀ ਜੀ, ਮੈਂ ਆ ਗਈ ਹਾਂ ਰਸੋਈ ਦੇ ਵਿੱਚ ਤੇ ਮੈਂ ਭੈਣੋ ਇਹਦੇ ਵਿੱਚ ਪਾ ਲਿਆ ਜੀ ਇੱਕ ਗਲਾਸ ਪਾਣੀ। ਠੀਕ ਹੈ ਜੀ, ਤੇ ਇੱਕ ਗਲਾਸ ਪਾਣੀ ਪਾਉਣ ਤੋਂ ਬਾਅਦ ਮੈਂ ਪਾਈ ਆ ਜੀ ਇੱਥੇ ਇਸ ਤਰ੍ਹਾਂ ਚਮਚ, ਜਿਹੜਾ ਆਪਾਂ ਚਾਹ ਪੱਤੀ ਪਾਉਂਦੇ ਆ ਜੀ, ਚਾਹ ਬਣਾਉਣ ਲੱਗਿਆ ਜਿਹੜਾ ਚਮਚ ਲੈਂਦੇ, ਉਹੀ ਇੱਕ ਭਰ ਕੇ ਇੱਥੇ ਮੈਂ ਪਾ ਲਿਆ ਜੀ। ਥੋੜ੍ਹੀ ਜਿਹੀ ਪਾ ਲਾਂਗੇ ਹੋਰ। ਤੇ ਇਸ ਪਾਣੀ ਨੂੰ ਭੈਣੋ ਮੈਂ ਕੀ ਕਰਨ ਲੱਗੀ ਆ, ਇਹਨੂੰ ਰਿੰਨਾਂਗੇ ਜਿਵੇਂ ਅਸੀਂ ਚਾਹ ਬਣਾਉਂਦੇ ਆ। ਬਸ ਜੀ, ਆਪਾਂ ਚਾਹ ਦੇ ਵਿੱਚ ਮਿੱਠਾ ਪਾ ਦਿੰਦੇ, ਖੰਡ ਪਾ ਦਿੰਦੇ ਆ। ਇਹਦੇ ਵਿੱਚ ਆਪਾਂ ਖੰਡ ਨਹੀਂ ਪਾਣੀ, ਕੱਲਾ ਅਸੀਂ ਪਾਣੀ ਦੇ ਵਿੱਚ ਪੱਤੀ ਨੂੰ ਰਿੰਨਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਉਬਾਲਾ ਦਵਾਵਾਂਗੇ ਤੇ ਇਹਨੂੰ ਉਬਾਲਾ ਦਵਾਉਣ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਆ ਜੀ। ਹਾਂਜੀ ਜੀ, ਤੇ ਮੈਂ ਰੱਖ ਦਿੱਤਾ ਜੀ ਇੰਡਕਸ਼ਨ ਦੇ ਉੱਪਰ, ਤੇ ਤੁਸੀਂ ਇਸ ਤਰ੍ਹਾਂ ਗੈਸ ਦੇ ਉੱਪਰ ਰੱਖ ਸਕਦੇ ਹੋ ਜੀ, ਅੱਗ ਬਾਲ ਲੈਣੀ ਆ। ਰੇਜਾ ਆ ਜਾਂਦਾ ਆ ਤੇ ਅਸੀਂ ਦੁੱਧ ਪਾਉਂਦੇ ਆ। ਬਸ ਉਸੇ ਤਰ੍ਹਾਂ ਤਰੀਕੇ ਦੇ ਨਾਲ ਜਿਵੇਂ ਰੇਜਾ ਆ ਜੇ ਤੇ ਬਸ ਨਾ ਖੰਡ ਪਾਣੀ ਆ ਨਾ ਦੁੱਧ ਪਾਉਣਾ ਜੀ। ਬਸ ਸਿੰਪਲ ਤੁਹਾਨੂੰ ਮੈਂ ਦੱਸਦੀ ਹਾਂ ਜੀ, ਇਸ ਪਾਣੀ ਦੇ ਨਾਲ ਆਪਾਂ ਕਿੰਨੀ ਵਧੀਆ ਟ੍ਰਿਕ ਕਰ ਲੈਂਦੀ ਆ। ਤੇ ਇਹਦੇ ਨਾਲ ਆਪਾਂ ਚਾਹ ਤਾਂ ਬਣਾਉਂਦੇ ਹੀ ਆ, ਬਹੁਤ ਸਵਾਦ ਲੱਗਦੀ ਸਾਨੂੰ, ਤੇ ਇਹਦੇ ਨਾਲ ਆਪਾਂ ਅੱਜ ਕੱਪੜੇ ਵੀ ਧੋਵਾਂਗੇ। ਹਾਂਜੀ, ਦੇਖੋ ਬਿਲਕੁਲ ਰਿੱਝ ਗਿਆ ਨਾ ਪਾਣੀ ਪੱਤੀ ਵਾਲਾ, ਬਿਲਕੁਲ ਉਸ ਤਰ੍ਹਾਂ ਹੀ ਰਿੱਝ ਗਿਆ ਜਿਸ ਤਰ੍ਹਾਂ ਆਪਾਂ ਚਾਹ ਬਣਾਉਂਦੇ ਆ ਜੀ। ਤੇ ਚਲੋ ਇਹਨੂੰ ਆਪਾਂ ਨਾ ਹੁਣ ਪੁਣ ਲੈਂਦੇ ਆ। ਠੀਕ ਹੈ ਜੀ। ਹਾਂਜੀ ਜੀ, ਇਹਨੂੰ ਮੈਂ ਪੁਣ ਕੇ ਗੜਵੀ ਦੇ ਵਿੱਚ ਪਾ ਲਿਆ ਤੇ ਥੋੜ੍ਹੀ ਕੁ ਦੇਰ ਨਾ ਆਪਾਂ ਇਹਨੂੰ ਠੰਡਾ ਹੋਣ ਦਿੰਦੇ ਆ। ਠੀਕ ਹੈ ਜੀ, ਜਿਵੇਂ ਕਿ 5 ਕੁ ਮਿੰਟ ਵਾਸਤੇ ਜਿਹੜਾ ਜ਼ਿਆਦਾ ਗਰਮ ਗਰਮ ਰਿੱਝਦਾ ਪਾਣੀ ਹੈ, ਥੋੜ੍ਹਾ ਜਿਹਾ ਠੰਡਾ ਹੋ ਜਾਵੇ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਜੀ ਇਹਦਾ ਇਸਤੇਮਾਲ ਆਪਾਂ ਕਿਸ ਤਰ੍ਹਾਂ ਕਰਨਾ। ਹਾਂਜੀ ਜੀ, ਦੇਖੋ ਮੈਂ ਇੱਕ ਖੁੱਲ੍ਹੇ ਬਾਲਟੀ ਦੇ ਵਿੱਚ ਪਾ ਲਿਆ ਜੀ ਤੇ ਇਹਦੇ ਵਿੱਚ ਇਹ ਕਿ ਥੋੜ੍ਹਾ ਠੰਡਾ ਵੀ ਜਲਦੀ ਹੋ ਜਾਊਗਾ। ਤੇ ਇੱਕ ਇਹਦੇ ਵਿੱਚ ਹੁਣ ਕਿਉਂਕਿ ਅਸੀਂ ਕੱਪੜੇ ਨੂੰ ਧੋਣਾ ਆ ਤੇ ਖੁੱਲ੍ਹਾ ਭਾਂਡਾ ਤਾਂ ਸਾਨੂੰ ਚਾਹੀਦਾ ਹੀ ਹੈ ਜੀ। ਤਾਂ ਤੁਸੀਂ ਇੱਕ ਦੋ ਕੱਪੜੇ ਜਿੰਨੇ ਵੀ ਤੁਹਾਡੇ ਬਲੈਕ ਟੀ-ਸ਼ਰਟ, ਸਵੈਟਰ ਵਗੈਰਾ, ਤੁਸੀਂ ਉਹਨਾਂ ਨੂੰ ਧੋ ਸਕਦੇ ਹੋ ਜੀ। ਤੇ ਬਹੁਤ ਵਧੀਆ ਇਹ ਟ੍ਰਿਕ ਆ ਤੇ ਕੋਈ ਭੈਣੋ ਖਰਚਾ ਨਹੀਂ। ਦੇਖੋ, ਹਾਂਜੀ ਜੀ, ਤੇ ਵੈਸੇ ਤਾਂ ਕੋਈ ਜ਼ਰੂਰਤ ਨਹੀਂ ਇਹਦੇ ਵਿੱਚ ਕੁਛ ਵੀ ਨਾ ਭਾਵੇਂ ਪਾਓ, ਪਰ ਜੇ ਤੁਹਾਡੇ ਕੋਲ ਬੇਕਿੰਗ ਸੋਡਾ ਜਾਂ ਬੇਕਿੰਗ ਪਾਊਡਰ ਕੋਈ ਵੀ ਦੋਨਾਂ ਦੇ ਵਿੱਚੋਂ ਚੀਜ਼ ਹੈਗੀ ਆ, ਬਿਲਕੁਲ ਨੋਰਮਲ ਜੀ, ਚੁਟਕੀ ਕੁ ਤੁਸੀਂ ਪਾ ਲੈਣਾ ਜੀ, ਬਿਲਕੁਲ ਨੋਰਮਲ ਜਿਹਾ ਹੀ, ਜ਼ਿਆਦਾ ਨਹੀਂ ਪਾਉਣਾ ਹੈਗਾ। ਬਸ ਜੀ, ਬਿਲਕੁਲ ਇਸ ਤਰ੍ਹਾਂ ਚੁਟਕੀ ਕੁ ਹੀ ਪਾਉਣਾ। ਇਹਨੂੰ ਤੁਸੀਂ ਹਿਲਾ ਲੈਣਾ ਜੀ ਚੰਗੀ ਤਰ੍ਹਾਂ। ਜੇ ਹੈਗਾ ਪਾ ਲਓ, ਜੇ ਨਹੀਂ ਹੈਗਾ ਤਾਂ ਵੀ ਕੋਈ ਚੱਕਰ ਨਹੀਂ ਜੀ। ਤੁਸੀਂ ਇਕੱਲਾ ਚਾਹ ਪੱਤੀ ਵਾਲਾ ਪਾਣੀ ਜਿਹੜਾ ਉਹੀ ਵਰਤ ਲੈਣਾ ਜੀ। ਤੇ ਜੇ ਸੋਡਾ ਜਾਂ ਬੇਕਿੰਗ ਪਾਊਡਰ ਦੋਨਾਂ ਚੋਂ ਕੋਈ ਵੀ ਤੁਹਾਡੇ ਘਰੇ ਪਿਆ ਨਾ, ਤਾਂ ਤੁਸੀਂ ਉਹ ਚੁਟਕੀ ਕੁ ਲੈ ਲੈਣਾ ਹੈ। ਠੀਕ ਹੈ ਜੀ। ਤੇ ਕੋਈ ਇੰਨਾ ਜ਼ਰੂਰੀ ਵੀ ਨਹੀਂ ਕਿ ਬਾਜ਼ਾਰੋਂ ਮੰਗਾ ਕੇ ਫੇਰ ਪਾਉਣਾ, ਨਹੀਂ ਹੈਗਾ ਤਾਂ ਕੋਈ ਗੱਲ ਨਹੀਂ ਜੀ। ਤੇ ਹੁਣ ਕੀ ਕਰਨਾ, ਦੇਖੋ ਥੋੜ੍ਹਾ ਜਿਹਾ ਪਾਣੀ ਸਾਡਾ ਹੋ ਗਿਆ ਠੰਡਾ। ਇਹ ਵਾਲੀ ਜਿਹੜੀ ਸਾਡੀ ਇਨਰ ਆ, ਟੀ-ਸ਼ਰਟ ਆ, ਇਹਨੂੰ ਆਪਾਂ ਇਹਦੇ ਵਿੱਚ ਡਿਪ ਕਰ ਲੈਣੀ, ਥੋੜ੍ਹਾ ਜਿਹਾ ਪਾ ਲੈਣਾ ਜੀ ਇਹਦੇ ਵਿੱਚ ਪਾਣੀ। ਠੀਕ ਹੈ ਜੀ, ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਪਾਣੀ ਪਾ ਲੈਣਾ ਤੇ ਇਹਨੂੰ ਆਪਾਂ ਇਹਦੇ ਵਿੱਚ ਡਿਪ ਰਹਿਣ ਦੇਣਾ। ਅੱਛਾ ਜੀ, ਅਸੀਂ ਇਹਦੇ ਵਿੱਚ ਡਿਪ ਰਹਿਣ ਦੇਣਾ ਹੁਣ ਘੱਟੋ ਘੱਟ ਵੀ 10-15 ਮਿੰਟ। ਦੇਖੋ, ਚਾਹ ਪੱਤੀ ਵਾਲਾ ਪਾਣੀ ਜਿਹੜਾ ਉਹ ਸਾਰਾ ਇਹਨੇ ਚੁੱਕ ਲਿਆ। ਸਾਰਾ ਪਾਣੀ ਕਿਹਦੇ ਵਿੱਚ ਚਲ ਗਿਆ? ਇਹਦੇ ਵਿੱਚ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਬਸ ਥੋੜ੍ਹਾ ਥੋੜ੍ਹਾ ਇਹਨੂੰ ਨੱਪ ਦੇਣਾ, ਇਸ ਤਰ੍ਹਾਂ ਇਸ ਤਰ੍ਹਾਂ ਮਲ ਦੇਣਾ ਥੋੜ੍ਹਾ ਥੋੜ੍ਹਾ ਕਿ ਸਾਰਾ ਹੀ ਜਿਹੜਾ ਬਾਹਾਂ ਤੇ ਸਾਰੇ ਬੰਨੇ ਜਿਹੜਾ ਇਹ ਮਰਜ ਹੋ ਜਾਵੇ। ਠੀਕ ਹੈ ਜੀ। ਤੇ ਭੈਣੋ, ਤੁਸੀਂ ਦੇਖਿਆ ਹੋਣਾ ਕਿ ਅਸੀਂ ਕਿੰਨੇ ਮਹਿੰਗੇ ਮਹਿੰਗੇ ਕੱਪੜੇ ਲੈ ਕੇ ਆਉਂਦੇ ਤੇ ਜਦੋਂ ਇੱਦਾਂ ਪੁਰਾਣੇ ਜਿਹੇ ਲੱਗਣ ਲੱਗ ਜਾਂਦੇ, ਫਿਰ ਪਾਉਣ ਨੂੰ ਦਿਲ ਨਹੀਂ ਕਰਦਾ ਹੈਗਾ। ਤੇ ਸਰਦੀਆਂ ਦੇ ਵਿੱਚ ਬਾਰ-ਬਾਰ ਇਹਨਾਂ ਨੂੰ ਮਲੋ, ਰਗੜੋ, ਔਖਾ ਵੀ ਲੱਗਦਾ। ਤੇ ਬਹੁਤ ਸੌਖੀ ਟ੍ਰਿਕ ਆ, ਸਿਰਫ ਤੁਸੀਂ ਡਿਪ ਕਰਕੇ 15-20 ਮਿੰਟ ਛੱਡ ਦੇਣਾ, ਜਿਹੜਾ ਮਰਜ਼ੀ ਆਪਣਾ ਭੈਣੋ ਕੰਮ ਕਰ ਸਕਦੇ। ਉਸ ਤੋਂ ਬਾਅਦ ਇਹਨੂੰ ਵਾਸ਼ ਕਰਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ ਜੀ, ਦਿਖਾਉਂਦੇ ਹਾਂ ਕਿ ਇਹਦਾ ਕਿੰਨਾ ਵਧੀਆ ਰਿਜ਼ਲਟ ਮਿਲਿਆ ਸਾਨੂੰ ਚਾਹ ਪੱਤੀ ਦਾ। ਹਾਂਜੀ ਜੀ, ਤੇ 20 ਕੁ ਮਿੰਟ ਬਾਅਦ ਆਪਾਂ ਜੀ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਪਹਿਲਾਂ ਨਿਚੋੜ ਲਾਂਗੇ ਜੀ। ਦੇਖੋ ਜੀ, ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਘੁੱਟ ਕੇ ਨਿਚੋੜਾਂਗੇ ਜੀ। ਜਿਹੜਾ ਅਸੀਂ ਪੱਤੀ ਵਾਲਾ ਪਾਣੀ ਹੈ, ਦੇਖ ਸਕਦੇ ਹੋ ਤੁਸੀਂ, ਅਸੀਂ ਬਾਹਰ ਕੱਢ ਦਿੱਤਾ। ਤੇ ਹੁਣ ਆਪਾਂ ਇਹਨੂੰ ਪਾਣੀ ਨੂੰ ਡੋਲ੍ਹ ਦਾਂਗੇ ਜੀ। ਤੇ ਇੱਕ ਸਿੰਪਲ ਪਾਣੀ 'ਚ ਆਪਾਂ ਪਹਿਲਾਂ ਇਹਨੂੰ ਇਸ ਤਰ੍ਹਾਂ ਹੀ ਕੱਢਾਂਗੇ ਜੀ। ਠੀਕ ਹੈ ਜੀ, ਸਿੰਪਲ ਪਾਣੀ 'ਚ ਆਪਾਂ ਕੱਢ ਕੇ ਉਸ ਤੋਂ ਬਾਅਦ ਆ ਕੀ ਕਰਨਾ ਜੀ, ਦੇਖੋ ਜੀ, ਅਜੇ ਵੀ ਪਾਣੀ ਉਹੀ ਰੰਗ ਦਾ। ਤੇ ਪੱਤੀ ਵਾਲਾ ਪਾਣੀ ਆਪਾਂ ਚੰਗੀ ਤਰ੍ਹਾਂ ਭੈਣੋ ਕੱਢਣਾ ਕੱਪੜੇ ਤੋਂ।
ਚੰਗੀ ਤਰ੍ਹਾਂ ਇਹ ਪਾਣੀ ਜਿਹੜਾ ਆਪਾਂ ਕੱਢਾਂਗੇ ਜੀ। ਦੇਖੋ, ਦੋ ਤਿੰਨ ਪਾਣੀ ਆਪਾਂ ਧੋ ਕੇ, ਦੇਖੋ ਜੀ, ਮੈਂ ਇੱਥੇ ਸਿੰਕ ਤੇ ਹੀ ਕੱਢ ਰਹੀ ਹਾਂ ਕਿਉਂਕਿ ਸਰਦੀਆਂ ਦੇ ਵਿੱਚ ਬਾਰ-ਬਾਰ ਹਨਾ ਦਿਲ ਨਹੀਂ ਕਰਦਾ ਹੈਗਾ, ਤਾਂ ਇਦਾਂ ਖੜ੍ਹ ਕੇ ਇੱਥੇ ਸੌਖਾ ਜੀ, ਇਸ ਤਰ੍ਹਾਂ ਸੌਖਾ ਲੱਗਦਾ ਪਿਆ। ਇੱਕ ਦੋ ਕੱਪੜੇ ਤੁਸੀਂ ਇਸ ਤਰ੍ਹਾਂ ਹੀ ਧੋ ਸਕਦੇ ਹੋ। ਜਿੰਨੀ ਦੇਰ ਸਾਫ਼ ਨਹੀਂ ਹੋ ਜਾਂਦਾ ਪਾਣੀ, ਉਨੀ ਦੇਰ ਅਸੀਂ ਇਹਨੂੰ ਕੱਢੀ ਜਾਵਾਂਗੇ ਜੀ। ਦੇਖੋ ਜੀ, ਹਜੇ ਵੀ ਪਾਣੀ ਗੰਦਾ ਥੋੜ੍ਹਾ। ਤੇ ਚਾਰ ਪੰਜ ਪਾਣੀ ਕੱਢ ਲਾਂਗੇ ਜੀ। ਜਦੋਂ ਪਾਣੀ ਸਾਫ਼ ਹੋ ਗਿਆ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਭੈਣੋ ਕਿਵੇਂ ਅਸੀਂ ਇਹਨੂੰ ਫਿਰ ਵਾਸ਼ ਕਰਾਂਗੇ। ਤੁਸੀਂ ਦੇਖਿਓ ਭੈਣੋ, black T-shirt, black hoodie, black sweater, ਜੋ ਵੀ ਬਲੈਕ ਕੱਪੜਾ, ਬੇਸ਼ੱਕ ਗਰਮ ਸੂਟ ਹੈ ਬਲੈਕ, ਹਨਾ, ਕਾਲਾ ਤੁਹਾਡੇ ਕੋਲ, ਤੇ ਤੁਸੀਂ ਦੇਖਿਆ ਹੋਣਾ ਕਿ ਕਾਲੇ ਸੂਟ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕਾਲਾ ਪਰਨਾ ਹੁੰਦਾ, ਜਿਵੇਂ ਕਾਲੀ ਪੱਗ ਹੁੰਦੀ, ਤੇ ਉਹਦੇ ਉੱਪਰ ਚਿੱਟੇ ਚਿੱਟੇ ਜਿਹੇ ਦਾਗ ਜਿਹੇ ਲੱਗਣ ਲੱਗ ਜਾਂਦੇ ਤੇ ਪੁਰਾਣਾ ਝੱਟ ਹੀ ਲੱਗਣ ਲੱਗ ਜਾਂਦਾ। ਤੇ ਇਹ ਟ੍ਰਿਕ ਭੈਣੋ ਕਰਕੇ ਦੇਖਿਓ, ਤੁਹਾਨੂੰ ਇੱਕਦਮ ਫਰੈਸ਼ ਲੱਗੂਗਾ ਤੇ ਨਵਾਂ ਲੱਗੂਗਾ ਬਿਲਕੁਲ। ਦੇਖੋ, ਸਾਡਾ ਪਾਣੀ ਸਾਫ਼ ਹੋਣਾ ਸ਼ੁਰੂ ਹੋ ਗਿਆ। ਅੱਛਾ ਜੀ, ਹੁਣ ਸਾਡਾ ਜਿਵੇਂ ਪਾਣੀ ਇਹ ਸਾਫ਼ ਹੋਣਾ ਸ਼ੁਰੂ ਹੋ ਗਿਆ। ਹਾਂਜੀ ਜੀ, ਹੁਣ ਮੈਂ ਡਰਾਇਰ 'ਚ ਪਾ ਕੇ ਸੁਕਾ ਰਹੀ ਹਾਂ ਜੀ ਤੇ ਦੇਖਦੇ ਹਾਂ ਆਪਾਂ ਕੀ ਰਿਜ਼ਲਟ ਮਿਲਦਾ ਆ ਜੀ। ਦੇਖੋ ਜੀ, ਬਿਲਕੁਲ ਜ਼ਰੂਰਤ ਨਹੀਂ ਪਈ ਸਰਫ ਦੀ ਮੈਨੂੰ। ਹਾਂਜੀ, ਤੇ ਭੈਣੋ ਦੇਖੋ ਜੀ, ਸਾਡੀ ਉਹੀ ਹਾਈ ਨੈਕ ਅਸੀਂ ਇੱਕਦਮ ਸਾਫ਼ ਕਰ ਲਈ ਆ ਜੀ। ਇਨਰ ਸਾਡਾ ਬਿਲਕੁਲ ਜੀ ਇੱਕਦਮ ਸਾਫ਼ ਹੋ ਗਿਆ, ਲਿਸ਼ਕਾਂ ਮਾਰਨ ਲੱਗ ਗਿਆ। ਦੇਖੋ ਜੀ, ਬਹੁਤ ਵਧੀਆ ਜੀ। ਤੇ ਇਹ ਟ੍ਰਿਕ ਭੈਣੋ ਜ਼ਰੂਰ ਟਰਾਈ ਕਰਕੇ ਦੇਖਿਓ, ਕਿਉਂਕਿ ਅਸੀਂ ਇੰਨੇ ਪੈਸੇ ਖਰਚ ਕੇ ਆਪਣੀ ਚੀਜ਼ ਲਿਆਂਦੇ ਆ, ਲੱਗਦਾ ਰਹਿੰਦਾ। ਤੇ ਕਾਲੇ ਕੱਪੜੇ, ਖਾਸ ਕਰਕੇ ਕਾਲੇ ਕੱਪੜੇ ਬਹੁਤ ਗੰਦੇ ਲੱਗਦੇ ਆ। ਤੇ ਜਦੋਂ ਤੁਹਾਨੂੰ ਲੱਗੇ ਨਾ ਕਿ ਇਸ ਤਰ੍ਹਾਂ ਦੀ ਕੰਡੀਸ਼ਨ ਤੁਹਾਡੇ ਨਾਲ ਹੋ ਗਈ ਆ, ਕਿਉਂਕਿ ਇਹ ਭੈਣਾਂ ਦੀ ਨਾਰਮਲੀ ਗੱਲ ਆ ਕਿ ਹੋ ਹੀ ਜਾਂਦੀ ਆ, ਤਾਂ ਭੈਣੋ ਇਸ ਤਰੀਕੇ ਦੇ ਨਾਲ ਤੁਸੀਂ ਧੋ ਲੈਣਾ। ਦੇਖੋ ਜੀ, ਹੋ ਗਈ। ਤੇ ਜੇ ਤੁਹਾਨੂੰ ਛੋਟੀਆਂ ਛੋਟੀਆਂ ਟ੍ਰਿਕਸ ਸੌਖੀਆਂ ਜਿਹੀਆਂ ਫ੍ਰੀ ਦੇ ਵਿੱਚ, ਤੇ ਟ੍ਰਿਕਸ ਵੀ ਬਿਲਕੁਲ ਫ੍ਰੀ ਹੁੰਦੀਆਂ, ਕੋਈ ਜ਼ਿਆਦਾ ਕੋਸਟਲੀ ਨਹੀਂ ਹੁੰਦੀ। ਤੇ ਜੇ ਮੰਨ ਲਓ ਆਪਾਂ ਜੇ ਕਿਸੇ ਵੀਡੀਓ 'ਚ ਸਿਰਕਾ ਸੋਡਾ ਵਰਤ ਵੀ ਲੈਂਦੇ ਆ, ਤਾਂ ਪਰ ਉਹ ਬਹੁਤ ਜ਼ਿਆਦਾ ਮਹਿੰਗਾ ਨਹੀਂ ਆ। ਇੱਕ ਵਾਰ ਅਸੀਂ ਡੱਬੀ ਲੈ ਆਈਏ ਨਾ 40 ਰੁਪਏ ਵਾਲੀ, ਤਾਂ ਉਹ ਬਹੁਤ ਜ਼ਿਆਦਾ ਦੇਰ ਤੱਕ ਚੱਲ ਜਾਂਦੀ ਹੈ ਤੇ ਕਾਫੀ ਟ੍ਰਿਕਸ ਹੋ ਜਾਂਦੀਆਂ ਨੇ ਬਿਲਕੁਲ ਫ੍ਰੀ ਦੇ ਤੌਰ ਤੇ। ਠੀਕ ਹੈ ਜੀ, ਜਦੋਂ ਇੰਨੀਆਂ ਟ੍ਰਿਕਸ ਹੋ ਜਾਂਦਾ, ਉਹ ਫ੍ਰੀ ਹੀ ਲੱਗਦੀਆਂ ਨੇ। ਤੇ ਭੈਣੋ ਬਿਲਕੁਲ ਛੋਟੇ ਛੋਟੇ ਖਰਚੇ ਤੇ ਆਪਾਂ ਟ੍ਰਿਕਸ ਦੱਸਦੇ ਹਾਂ। ਅੱਜ ਵਾਲੀ ਤਾਂ ਬਿਲਕੁਲ ਫ੍ਰੀ ਆ। ਦੇਖੋ ਜੀ, ਸਰਫ ਵੀ ਨਹੀਂ ਪਾਈ, ਠੀਕ ਹੈ ਜੀ, ਸਿਰਫ ਚਾਹ ਪੱਤੀ ਥੋੜ੍ਹੀ ਜਿਹੀ ਪਾਈ ਆ। ਉਹ ਤਾਂ ਅਸੀਂ ਵੈਸੇ ਵੀ ਤੇ ਚਾਹ ਪੀਂਦੇ ਹੀ ਆ। ਉਦੋਂ ਤੁਸੀਂ ਜਦੋਂ ਵੱਧ ਪਾਣੀ ਤੁਹਾਡੇ ਕੋਲ ਹੈ, ਤੁਸੀਂ ਥੋੜ੍ਹਾ ਕੱਢ ਲਓ ਤੇ ਉਹਦੇ ਵਿੱਚੋਂ ਤੁਸੀਂ ਪਾਣੀ ਥੋੜ੍ਹਾ ਜਿਹਾ ਮਿਕਸ ਕਰਕੇ ਸਿੰਪਲ ਤੇ ਤੁਸੀਂ ਡਿਪ ਕਰ ਸਕਦੇ ਹੋ। ਠੀਕ ਹੈ ਭੈਣੋ, ਤੇ ਵੇਖੋ ਇੰਨੀ ਵੱਡੀ ਪ੍ਰੋਬਲਮ ਦਾ ਹੱਲ ਵੀ ਤਾਂ ਹੋ ਗਿਆ। ਤੇ ਕਿਵੇਂ ਦੀ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸ ਦਿਓ। ਥੋੜ੍ਹੀ ਜਿਹੀ ਵਧੀਆ ਲੱਗੀ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਵੀਡੀਓ ਨੂੰ ਕਰਿਆ ਕਰੋ। ਚੰਗਾ ਜੀ ਭੈਣੋ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।